ਝੋਟੇ ਜਿੰਨੀ ਜਾਨ ਵਾਲੀ ਗੱਡੀ ਆ ਇਹ। ਬਾਕੀ ਹੁਣ ਆਪਾਂ ਬਾਈ ਤੋਂ ਲੈਂਦੇ ਆ ਜਾਣਕਾਰੀ। ਕੋਈ ਸਵਾਦ ਆਵੇ ਗੱਡੀ ਚਲਾਉਣ ਦਾ।
ਦੋ ਹਜ਼ਾਰ ਤੇਈ ਮਾਡਲ ਹੈ, ਪੈਟਰੋਲ ਦੇ ਵਿੱਚ ਹੀ ਕਾਰ ਆਉਂਦੀ ਹੈ ਜੀ।
ਠੀਕ ਹੈ ਜੀ।
ਸਕੋਡਾ ਸਕੋਡਾ ਸਲਾਵੀਆ ਸਟਾਈਲ ਮਾਡਲ ਹੈ ਇਹ, ਇੱਕ ਪੁਆਇੰਟ ਪੰਜ।
ਠੀਕ ਹੈ। ਹੂੰ ਹੂੰ ਠੀਕ ਹੈ। ਨਵੇਂ ਵਰਗੀ ਪਈ ਆ।
ਇਹਦੇ ਵਿੱਚ ਸੰਦੀਪ ਆਪਾਂ ਹੈਵੀ ਡਿਸਕਾਊਂਟ ਹੋ ਜਾਊਗਾ ਕਾਰ ਦੇ ਵਿੱਚ। ਹੈਵੀ ਡਿਸਕਾਊਂਟ ਕਿਵੇਂ ਹੋ ਜੂ?
ਠੀਕ ਹੈ। ਹੂੰ ਹੂੰ
ਨਵੀਂ ਨਾਲੋਂ ਵਧੀਆ ਫਾਇਦਾ ਹੋ ਜੂ। ਨਵੀਂ ਕਾਰ ਅੱਜ ਲੈਣੀ ਹੋਵੇ, ਇੱਕੀ ਲੱਖ ਪੰਜਾਹ ਹਜ਼ਾਰ ਰੁਪਏ ਦੀ ਕਾਰ ਹੈ ਇਹ, ਪੰਜਾਹ ਸੱਠ ਹਜ਼ਾਰ ਡਿਸਕਾਊਂਟ ਦੇ ਦੇਣਗੇ।
ਠੀਕ ਹੈ। ਹੂੰ
ਇਹਦੇ ਨਾਲ ਚਾਰ ਸਾਲਾਂ ਦੀ ਵਾਰੰਟੀ, ਐਕਸਟੈਂਡ ਵਾਰੰਟੀ ਲਈ ਵੀ ਹੈ ਨਾਲ, ਐਕਸਟਰਾ ਲਈ ਵੀ ਹੈ ਕਾਰ ਦੇ ਨਾਲ।
ਠੀਕ ਹੈ।
ਇਹ ਕਾਰ ਆਪਾਂ ਦੇ ਦਿਆਂਗੇ।
ਨਵੇਂ ਵਰਗੇ ਟਾਇਰ ਤੇ ਲਾਏ ਆ, ਕਲਰ ਵੀ ਸੋਹਣਾ ਆ, ਨੰਬਰ ਵੀ ਸੋਹਣਾ। ਬਾਕੀ ਹੁਣ ਲੈਨੇ ਆ ਫਿਰ ਬਾਈ ਦਾ।
ਦੋ ਹਜ਼ਾਰ ਅਠਾਰਾਂ ਦੀ ਮੈਨੂਫੈਕਚਰਿੰਗ ਨਿਕਲੀ ਉੱਨੀ ਚ ਹੈ, ਰਜਿਸਟਰਡ ਵੀ ਉੱਨੀ ਹੈ।
ਠੀਕ ਹੈ ਜੀ। ਠੀਕ ਹੈ।
ਦੋ ਹਜ਼ਾਰ ਉੱਨੀ, ਬਵੰਜਾ ਹਜ਼ਾਰ ਚੱਲੀ ਹੈ ਕਾਰ। ਅਠਾਰਾਂ ਮਾਡਲ ਦੇ ਟਾਇਰ ਦੇਵਾਂਗੇ ਜੀ ਨਾਲ।
ਠੀਕ ਹੈ ਜੀ। ਹੂੰ
ਗੁੱਡੀ ਚੈੱਕ ਕਰਵਾ ਦੇ ਹੁਣ ਕਾਰ।
ਠੀਕ ਹੈ ਜੀ। ਇਹ ਜਮਾਂ ਹੀ।
ਸਿਰਫ ਚੌਦਾਂ ਹਜ਼ਾਰ ਚੱਲੀ ਕਾਰ ਹੈ।
ਹੂੰ
ਕਾਰ ਚੌਦਾਂ ਹਜ਼ਾਰ ਚੱਲੀ, ਅਠਾਰਾਂ ਮਾਡਲ K ten V X I, ਬਹੁਤ ਘੱਟ ਵਿਕਾਊ ਮਿਲਦੀ।
ਠੀਕ ਹੈ।
ਆਪਣੇ ਕੋਲ ਕਾਰ ਖੜੀ ਹੈ, ਦੋ ਹਜ਼ਾਰ ਵੀਹ ਮਾਡਲ ਹੈ, ਨਵੀਂ ਸ਼ੇਪ ਦੇ ਵਿੱਚ ਹੈ, ਪਹਿਲੇ ਨਾਂ ਦੀ ਕਾਰ ਹੈ, ਸਤਵੰਜਾ ਹਜ਼ਾਰ ਚੱਲੀ ਹੈ, ਕੰਪਨੀ ਰਿਕਾਰਡ।
ਹੂੰ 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 ਠੀਕ ਹੈ। ਹੂੰ ਹੂੰ
ਇੰਟੀਰੀਅਰ ਵੀਰ ਨੂੰ ਕਹੂੰਗਾ ਚੈੱਕ ਕਰਾਵੇ, ਜਮਾ ਨਵਿਆਂ ਵਰਗਾ।
ਠੀਕ ਹੈ ਜੀ। ਇੰਟੀਰੀਅਰ ਤੁਸੀਂ ਵੇਖੋ।
ਡੀਜ਼ਲ ਇੰਜਨ ਹੈ ਜੀ ਬੇਸ ਮਾਡਲ ਦੇ ਵਿੱਚ।
ਠੀਕ ਹੈ। ਨਵਿਆਂ ਵਰਗੀ ਇੰਟੀਰੀਅਰ, ਬਿਲਕੁਲ ਨੀਟ ਐਂਡ ਕਲੀਨ ਪਿਆ।
ਨੰਬਰ ਆਪਾਂ ਜਿੱਥੋਂ ਦਾ ਵੀ ਬੰਦਾ ਪਰਚੇਜ਼ ਕਰੂਗਾ, ਆਪਾਂ ਪੰਜਾਬ ਦਾ ਲਵਾ ਕੇ ਦੇਵਾਂਗੇ।
ਠੀਕ ਹੈ ਜੀ।
ਨਵੀਂ ਕਾਰ ਆ, ਨੋਨ ਐਕਸੀਡੈਂਟਲ ਆ, ਡੀਜ਼ਲ ਦੇ ਵਿੱਚ S X double air bag ਵਾਲੀ। ਇਹ ਡਾਇਰੈਕਟ ਡੀਲ ਹੈ ਜੀ ਪਾਰਟੀ ਨਾਲ ਜਿਹਦੀ ਕਾਰ ਆ।
ਠੀਕ ਹੈ।
ਪੇਡ ਨੰਬਰ ਹੈ ਕਾਰ ਦਾ, ਪਹਿਲੇ ਨਾਂ ਦੀ,
ਹੂੰ ਹੂੰ ਠੀਕ ਹੈ।
ਚੁਹੱਤਰ ਹਜ਼ਾਰ ਕਿਲੋਮੀਟਰ ਕੰਪਨੀ ਰਿਕਾਰਡ ਚੱਲੀ ਹੈ।
ਸੋਹਣੀ ਕਾਰ ਆ ਵੀ, ਪਿਆਰਾ ਜਿਹਾ ਕਲਰ ਆ। ਬਾਕੀ ਲੈਣੇ ਆ ਬਾਈ ਦਾ।
ਇਹ ਵੀ Z D I plus ਹੈ, ਟੌਪ ਵਾਲਾ ਮਾਡਲ ਹੈ, ਦੋ ਹਜ਼ਾਰ ਸੋਲਾਂ ਮਾਡਲ ਹੈ।
ਵੀ ਆਹ ਕਾਰ ਆ ਨਾ, ਇਹ ਕਾਰ ਤਾਂ ਜਦੋਂ ਆਈ ਸੀ ਮੈਂ ਸਨੀ ਬਾਈ ਨੂੰ ਉਹਦੀ ਕਹਿਤਾ ਸੀ ਵੀ ਇਹ ਗੱਡੀ ਤਾਂ ਆਪਾਂ ਵਿਖਾਉਣੀ ਹੀ ਵਿਖਾਉਣੀ ਯਾਰ, ਇੰਨੀ ਕਿ ਸਾਫ਼ ਪਈ ਆ ਇਹ। ਤੇ ਬਾਕੀ ਹੁਣ ਲੈਣੇ ਆ ਬਾਈ ਤੋਂ ਜਾਣਕਾਰੀ। ਬਾਈ ਦੱਸੋ ਇਹ ਗੱਡੀ ਬਾਰੇ।
ਅਲਕਾਜ਼ਾਰ ਹੈ ਜੀ ਦੋ ਹਜ਼ਾਰ ਬਾਈ ਮਾਡਲ, ਬਹੁਤ ਡਿਮਾਂਡ ਦੇ ਵਿੱਚ ਕਾਰ ਹੈ ਕਿਉਂਕਿ ਇਹਦੀ ਮਾਈਲੇਜ ਬਹੁਤ ਵਧੀਆ ਹੁੰਦੀ ਹੈ।
ਹੂੰ ਠੀਕ ਹੈ।
ਲਗਜ਼ਰੀ ਫੀਚਰ ਸਾਰੇ ਹੀ ਆ ਜਾਂਦੇ ਆ, push button start, cruise control, steering control, ਵਾਇਰਲੈਸ ਚਾਰਜਰ, panoramic sunroof, ਟੱਚ ਪੈਨਲ, ਸਾਰਾ ਕੁਝ ਆ ਜਾਂਦਾ।
ਹੂੰ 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 ਠੀਕ ਹੈ। ਹੂੰ ਹੂੰ ਠੀਕ ਹੈ।
ਚੱਲੀ ਹੈ ਸੰਤਾਲੀ ਹਜ਼ਾਰ।
ਮੁਕਤਸਰ ਸਭ ਤੋਂ ਮਸ਼ਹੂਰ ਆ ਇਹ, ਉਹ ਕਿਉਂ ਆ? ਪੰਜਾਬ ਨੰਬਰ ਗੱਡੀਆਂ ਰੱਖਣ ਵਾਸਤੇ ਮਸ਼ਹੂਰ ਆ ਇਹ। ਗਣਪਤੀ ਕਾਰ ਬਾਜ਼ਾਰ ਸ਼੍ਰੀ ਮੁਕਤਸਰ ਸਾਹਿਬ। ਆਈ ਮਾੜਾ ਹੋਰ ਗਾਂਹ ਨੂੰ ਆਇਆ, ਵੇਖੋ ਇੱਧਰ ਨੋਵਾ ਕ੍ਰਿਸਟਾ ਖੜੀ ਹੋਈ ਆ। ਥਾਰ ਦਾ ਸੁਪਨਾ ਪੂਰਾ ਕਰਨਾ ਪਰ ਪੈਸੇ ਥੋੜੇ ਲਾਉਣੇ ਆ। ਵੇਖੋ ਤੁਸੀਂ ਥਾਰਾਂ ਖੜੀਆਂ ਹੋਈਆਂ ਨਿਊ ਸ਼ੇਪ ਤੇ ਪੁਰਾਣੀ ਸ਼ੇਪ ਦੇ ਵਿੱਚ ਤਾਂ ਹੈ ਵੀ ਜਮਾਂ ਸ਼ੀਸ਼ੇ ਵਰਗੀਆਂ। ਆਹ ਵੇਖੋ ਇੱਧਰ ਸੀਟਾਂ ਦੇ ਲਿਫਾਫੇ ਵੀ ਨਹੀਂ ਹਜੇ ਉਤਰੇ ਹੋਏ। ਇਹ ਆਪਾਂ ਲੈਨੇ ਆ ਬਾਈ ਜਾਣਕਾਰੀ, ਤੋਹਫਾ ਕਿੱਥੋਂ ਲਿਆਂਦਾ। ਹੋਰ ਯਾਰ ਅੰਦਰ ਨੂੰ ਆਇਆ, ਫਿਰ ਆਪਾਂ ਜਾ ਕੇ ਸਨੀ ਬਾਈ ਨੂੰ ਭਾਲਦੇ ਹੁਣ ਕਿੱਧਰ ਤੁਰਿਆ ਫਿਰਦਾ ਬਾਈ ਉਹ, ਤੇ ਫੜਦੇ ਨੂੰ ਜਾ ਕੇ ਆਪਾਂ ਫਿਰ ਇੰਟਰਵਿਊ ਲੈਨੇ ਆ। ਤਾਂ ਬਾਈ ਯਾਰ ਗੱਡੀਆਂ ਸਾਫ਼ ਰੱਖੀਆਂ, ਕੀ ਡਿਮਾਂਡ ਰੱਖੀ ਹੋਊਗੀ, ਫਿਰ ਲੋਨ ਵਗੈਰਾ ਦਾ ਹੀ ਪੁੱਛਾਂਗੇ ਆਪਾਂ। ਤੁਸੀਂ ਅੰਦਰ ਵੇਖੋ, ਦੋ ਦੋ ਫੋਰਚੂਨਰ ਖੜੀਆਂ ਹੋਈਆਂ, ਸੋਹਣੇ ਨੰਬਰ ਆ, ਸੱਤਰ ਸੱਤਰ ਵੇਖ ਲਓ, ਜ਼ੀਰੋ ਚਾਰ ਸੌ ਵੇਖ ਲਓ। ਆ ਕਰੇਟਾ ਵੇਖੋ ਇੱਧਰ ਖੜੀ ਹੋਈ ਹੈ ਯਾਰ। ਇੱਧਰ ਚਾਹ ਵਿਖਾ ਵਿਖਾ, ਗੱਡੀ ਬਹੁਤ ਡਿਮਾਂਡ 'ਚ ਆ। ਬਲੈਰੋ ਖੜੀ ਹੋਈ ਆ, ਵੇਖੋ ਕਿੱਡੀ ਵਧੀਆ ਸਾਫ਼, ਇੰਡੈਵਰ ਪਰੇ ਖੜੀ ਹੋਈ ਆ। ਹੋਰ ਥੋੜਾ ਜਿਹਾ ਅੱਗੇ ਨੂੰ ਆਇਆ, ਆ ਵੇਖੋ ਇੱਧਰ ਕਲਰ ਦੀ ਚੁਆਇਸ ਵੀ ਮਿਲ ਜੂਗੀ, ਲਾਲ ਰੰਗ ਦੀ ਵੇਖੋ ਕਰੇਟਾ ਖੜੀ ਹੋਈ ਆ, ਨੋਵਾ ਕ੍ਰਿਸਟਾ ਖੜੀ ਹੋਈ ਆ, ਇੱਕ ਆਹ ਫੋਰਚੂਨਰ ਖੜੀ ਹੋਈ ਆ, ਬਹੁਤ ਸਾਫ਼ ਆ ਇਹ, ਸੋਹਣਾ ਨੰਬਰ ਇਹਦਾ ਵੀ ਟ੍ਰਿਪਲ ਸੈਵਨ। ਤੇ ਆਏ ਹੁਣ ਤੁਹਾਨੂੰ ਆਪਾਂ ਸਾਰਾ ਸਟਾਕ ਚੈੱਕ ਕਰਾਂਗੇ ਤੇ ਹੁਣ ਆਪਾਂ ਚੱਲਦੇ ਹਾਂ ਜਾ ਕੇ ਆਪਾਂ ਸਨੀ ਮੀਨਾ ਗੱਲਬਾਤ ਕਰਦੇ ਹਾਂ, ਫਿਰ ਆਪਾਂ ਤੁਹਾਨੂੰ ਕੱਲੀ ਕੱਲੀ ਗੱਡੀ ਬਾਰੇ ਦੱਸਾਂਗੇ ਕੀ ਰੇਟ ਆ, ਕੀ ਲੋਨ ਹੋ ਜਾਊਗਾ। ਆ ਜਾਓ ਫਿਰ।
ਲੈ ਵੀ ਦੋਸਤੋ, ਅੱਜ ਫਿਰ ਭਾਲ ਲਿਆ ਆਪਾਂ ਸਣੀ ਬਾਈ ਨੂੰ ਤੇ ਹੁਣ ਆਪਾਂ ਕਰਦੇ ਹਾਂ ਗੱਲਬਾਤ ਬਾਈ ਨਾਲ। ਹੋਰ ਸਣੀ ਬਾਈ, ਕੀ ਹਾਲ ਚਾਲ ਆ?
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਠਾਕ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਸਣੀ ਬਾਈ ਗੱਡੀਆਂ ਵੇਖਿਆ ਸਟਾਕ ਮੈਂ ਮਤਲਬ ਅੱਜ ਸਾਰਾ ਸਟਾਕ ਆਪਾਂ ਅਪਡੇਟ ਕਰ ਲਿਆ ਅੱਜ ਹਨਾ।
ਬਿਲਕੁਲ ਨਵੀਆਂ ਨਵੀਆਂ, ਘੱਟ ਚੱਲੀਆਂ, ਪੱਕੇ ਪੰਜਾਬ ਨੰਬਰ ਦੀਆਂ, ਪਹਿਲੇ ਨਾਂ ਦੀਆਂ ਕਾਰਾਂ, ਸਿੰਗਲ ਵੀ ਕਾਰ ਸੈਕਿੰਡ ਓਨਰ ਨਹੀਂ ਹੈਗੀ ਆਪਣੀ।
ਠੀਕ ਹੈ। ਹੂੰ ਹੂੰ ਠੀਕ ਹੈ। ਐਂ ਵਿਖਾ ਦੇ, ਨੰਬਰ ਸਾਰੇ ਸੋਹਣੇ ਆ ਯਾਰ ਬਹੁਤ।
ਨੰਬਰ ਸੋਹਣੇ ਆ, ਪੰਜਾਬ ਦੇ ਆ, ਪਹਿਲੇ ਨਾਂ ਦੀਆਂ ਕਾਰਾਂ, ਨਵੀਆਂ, ਨੌਨ ਐਕਸੀਡੈਂਟਲ, ਸ਼ੋਰੂਮ ਕੰਡੀਸ਼ਨ ਦੀਆਂ ਕਾਰਾਂ।
ਹੂੰ ਠੀਕ ਹੈ। ਹੂੰ ਹੂੰ ਠੀਕ ਹੈ। ਠੀਕ ਹੈ ਜੀ। ਤੇ ਕੋਈ ਆਪਣੇ ਕੋਲ ਲੋਨ ਦਾ ਪ੍ਰੋਸੈਸ ਕੀ ਹੈ ਇੱਥੇ?
ਲੋਨ ਦਾ ਪ੍ਰੋਸੈਸ ਇਹ ਹੈ ਜੀ, ਲੋਨ ਕਰਦੇ ਆ ਬੈਂਕ ਜੀ, ਬੈਂਕਾਂ ਤੋਂ ਲੋਨ ਆਪਾਂ ਸਾਰੀਆਂ ਕਾਰਾਂ ਦੇ ਕਰਵਾ ਦਿੰਨੇ ਆ, ਪਰ ਹੱਥ ਜੋੜ ਕੇ ਬੇਨਤੀ ਹੈ ਜੀ, ਬੈਂਕ ਬੰਦੇ ਦੀ ਐਲੀਜੀਬਿਲਟੀ ਦੇ ਸਿਰ ਤੇ ਲੋਨ ਕਰਦਾ, ਵੀ ਬੰਦੇ ਦੀ ਐਲੀਜੀਬਿਲਟੀ ਬਣਦੀ ਹੋਵੇ, ਸਿਬਲ ਸਕੋਰ ਵਧੀਆ ਹੋਵੇ।
ਠੀਕ ਹੈ। ਹੂੰ ਹੂੰ ਠੀਕ ਹੈ। ਹੂੰ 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 ਹੂੰ
ਪਿਛਲੇ ਦਿਨੀ ਸਾਨੂੰ ਇਹ ਗੱਲਾਂ ਦਾ ਬਹੁਤ ਸਾਹਮਣਾ ਕਰਨਾ ਪਿਆ ਵੀ ਲੋਕਾਂ ਦਾ ਐਲੀਜੀਬਿਲਟੀ ਬਣਦੀ ਨਹੀਂਗੀ।
ਠੀਕ ਹੈ।
ਮੰਨ ਲਓ ਸਿਬਲ ਕਿਸੇ ਦਾ ਕਟਿਆ ਫਟਿਆ ਹੋਇਆ, ਕਿਸੇ ਨੇ ਕ੍ਰੈਡਿਟ ਕਾਰਡ ਨਹੀਂ ਭਰਿਆ, ਕਿਸੇ ਨੇ ਟੂ ਵੀਲਰ ਦੀ ਕਿਸ਼ਤ ਨਹੀਂ ਭਰੀ, ਉਹਨਾਂ ਨੂੰ ਲੋਨ ਬਿਲਕੁਲ ਨਹੀਂ ਹੁੰਦਾ ਜੀ।
ਹੂੰ ਹੂੰ ਠੀਕ ਹੈ।
ਠੀਕ ਹੈ ਜੀ, ਲੋਨ ਉਹਨਾਂ ਨੂੰ ਹੀ ਹੁੰਦਾ ਜਿਹਦੇ ਕੋਲ ਐਲੀਜੀਬਿਲਟੀ ਬਣਦੀ ਹੈ।
ਹੂੰ ਹੂੰ
ਜ਼ਿਮੀਂਦਾਰ ਭਰਾ, ਉਹਦੇ ਕੋਲ ਜ਼ਮੀਨ ਹੈਗੀ ਹੈ, ਜੇ ਫਾਰਮ ਹੈਗੇ ਉਹਦੇ ਕੋਲ, ਉਹਨੂੰ ਲੋਨ ਹੋਊਗਾ।
ਠੀਕ ਹੈ। ਠੀਕ ਹੈ।
ਜੇ ਕੋਈ ਬਿਜ਼ਨਸਮੈਨ ਹੈ, ਉਹਦੇ ਕੋਲ ਰਿਟਰਨਾਂ ਹੋਣੀਆਂ ਜ਼ਰੂਰੀ ਹੈ, ਦੁਕਾਨ ਦੇ ਵਿੱਚ ਦੁਕਾਨ ਕਰਦਾ, ਰਿਟਰਨਾਂ ਜ਼ਰੂਰੀ ਹੈ, ਤਾਂ ਉਹਨੂੰ ਲੋਨ ਹੋਊਗਾ।
ਹੂੰ ਠੀਕ ਹੈ। ਹੂੰ ਠੀਕ ਹੈ।
ਜੇ ਪੇ ਲੈਂਦਾ ਬੰਦਾ ਜਾਂ ਆਰਮੀ ਚ ਹੈ ਜਾਂ ਸਰਕਾਰੀ ਮੁਲਾਜ਼ਮ ਹੈ, ਉਹਨੂੰ ਪੇ ਸਲਿੱਪ, ਉਹਨੂੰ ਲੋਨ ਹੀ ਹੋਊਗਾ।
ਹੂੰ ਹੂੰ ਠੀਕ ਹੈ।
ਮੰਨ ਲਓ ਜਿਹਦੇ ਰਿਟਰਨਾਂ ਨਹੀਂ ਹੈਗੀਆਂ ਜਾਂ ਜੇ ਫਾਰਮ ਹੈ ਨਹੀਂਗੇ।
ਹੂੰ ਹੂੰ
ਮੰਨ ਲਓ ਕਈ ਬੰਦਿਆਂ ਨੂੰ ਫੋਨ ਆਉਂਦਾ ਵੀ ਅਸੀਂ ਮੰਨ ਲਓ ਕਿ ਡਰਾਈਵਰ ਲੱਗੇ ਹੋਏ ਆ ਕਿਸੇ ਦੇ, ਵੀ ਸਾਨੂੰ ਪੱਚੀ ਲੱਖ ਵਾਲੀ ਕਾਰ ਮਿਲ ਜੂ?
ਹੂੰ
ਨਹੀਂ ਮਿਲਦੀ ਜੀ।
ਠੀਕ ਹੈ।
ਬੈਂਕ ਨੇ ਐਲੀਜੀਬਿਲਟੀ ਦੇਖ ਕੇ ਲੋਨ ਕਰਨਾ ਜੀ।
ਠੀਕ ਹੈ। ਵੀ ਜੋ ਵੀ ਗੱਲ ਹੈਗੀ ਆ ਵੀ ਕਹਿ ਸਕਦੇ ਬਾਈ ਨੇ ਕੱਲੀ ਕੱਲੀ ਗੱਲ ਖੋਲਤੀ ਆ ਵੀ ਲੋਨ।
ਘੱਟ ਤੋਂ ਘੱਟ ਵਿਆਜ ਤੇ ਲੋਨ ਕਰਾ ਕੇ ਦੇਵਾਂਗੇ ਜੀ ਆਪਾਂ, minimum minimum H D F C bank ਤੋਂ ਲੋਨ ਕਰਾ ਕੇ ਦੇਵਾਂਗੇ ਜੀ।
ਠੀਕ ਹੈ।
ਵਧੀਆ ਪ੍ਰੋਫਾਈਲ ਹੈ, ਇੱਕ ਲੱਖ ਨੂੰ ਸੱਤ ਹਜ਼ਾਰ ਰੁਪਇਆ ਸਾਲ ਦੀ ਵਿਆਜ ਪਊਗੀ।
ਹੂੰ ਹੂੰ ਠੀਕ ਹੈ ਜੀ।
ਹਾਂਜੀ।
ਕੱਲੀ ਕੱਲੀ ਗੱਲ ਬਾਈ ਨੇ ਕਹਿ ਸਕਦੇ ਕਰਤੀ ਹੋਈ ਸਾਫ਼, ਜੋ ਵੀ ਜਿਹਨੇ ਵੀ ਲੋਨ ਕਰਾਉਣਾ ਹੋਵੇ ਤੁਸੀਂ ਫੋਨ ਤੇ ਵੀ ਪੁੱਛ ਸਕਦੇ ਹੋ ਤੇ ਇੱਥੇ ਤੁਸੀਂ ਆ ਕੇ ਵੀ ਦੇਖ ਸਕਦੇ ਹੋ।
ਤੇ ਇੱਕ ਬੇਨਤੀ ਹੋਰ, ਆਪਣੇ ਕੋਲ ਲੋਨ ਦੀ ਫੈਸਿਲਿਟੀ ਸਿਰਫ ਪੰਜਾਬ ਵਾਸਤੇ ਅਵੇਲੇਬਲ ਹੈ।
ਠੀਕ ਹੈ।
ਕਈਆਂ ਦਾ ਵੀਰਾਂ ਦਾ ਫੋਨ ਸ਼੍ਰੀਨਗਰ ਤੋਂ, ਜੰਮੂ ਤੋਂ, ਹਿਮਾਚਲ ਤੋਂ ਆਂਦਾ, ਆਪਣੇ ਕੋਲ ਉਧਰਲੇ ਪਾਸੇ ਸੋਰਸਸ ਹੈ ਨਹੀਂਗੇ ਜੀ ਲੋਨ ਕਰਵਾਉਣ ਦੇ।
ਹੂੰ ਹੂੰ ਠੀਕ ਹੈ।
ਹਾਂਜੀ।
ਹੂੰ ਲੈ ਵੀ ਦੋਸਤੋ, ਤੇ ਉਸ ਤੋਂ ਬਾਅਦ ਸਣੀ ਬਾਈ ਆਪਣੀ ਲੋਕੇਸ਼ਨ ਦੱਸ ਦਿਓ ਬਾਈ, ਨਵੇਂ ਸਰੋਤੇ ਜੁੜੇ ਆ ਨਾਲ।
ਲੋਕੇਸ਼ਨ ਆਪਣੀ ਹੈਗੀ ਜੀ ਗਣਪਤੀ ਕਾਰ ਬਾਜ਼ਾਰ ਦੀ ਲੋਕੇਸ਼ਨ ਹੈ ਮਲੋਟ ਬਠਿੰਡਾ ਰੋਡ ਬਾਈਪਾਸ, ਓਪੋਜ਼ਿਟ ਵਧਵਾ ਹਸਪੀਟਲ, ਸ਼੍ਰੀ ਮੁਕਤਸਰ ਸਾਹਿਬ।
ਠੀਕ ਹੈ। ਠੀਕ ਹੈ। ਠੀਕ ਹੈ ਜੀ। ਲੈ ਵੀ ਦੋਸਤੋ, ਹੁਣ ਤੁਹਾਨੂੰ ਆਪਾਂ ਕੱਲੀ ਕੱਲੀ ਕਾਰ ਵਿਖਾਵਾਂਗੇ, ਵਧੀਆ ਕਾਰਾਂ, ਉਹਦੇ ਮੁੱਲ ਵਾਲੀਆਂ ਵੀ ਤੇ ਵੱਡੇ ਮੁੱਲ ਵਾਲੀਆਂ। ਨੰਬਰ ਸਿਰਫ ਸਿਰਫ ਬਈ ਪੰਜਾਬ।
ਪੰਜਾਬ ਦੇ ਨੰਬਰ, ਘੱਟ ਚੱਲੀਆਂ ਕਾਰਾਂ।
ਹੂੰ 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 ਹੂੰ
ਮੇਰੀ ਕਿਸੇ ਵੀ ਕਾਰ ਦਾ ਮੀਟਰ ਟੈਂਪਰਡ ਹੋਵੇ, ਐਕਸੀਡੈਂਟਲ ਹੋਵੇ, ਮੇਰੀ ਪੰਦਰਾਂ ਡੇਜ਼ ਪੇ ਬੈਕ ਗਾਰੰਟੀ ਹੈ ਜੀ।
ਠੀਕ ਹੈ ਜੀ। ਲੈ ਵੀ ਦੋਸਤੋ, ਕੱਲੀ ਕੱਲੀ ਚੀਜ਼ ਦੀ ਗਾਰੰਟੀ ਵੀ ਨਾਲ ਲਿਖ ਕੇ ਵੀ ਦੇਵਾਂਗੇ, ਯਾਨੀ ਕਿ ਇੰਨੀਆਂ ਸ਼ਾਰਟਾਂ ਥੋੜਾ ਇੱਥੇ ਆਉਣ ਤੇ ਗਣਪਤੀ ਕਾਰ ਬਾਜ਼ਾਰ ਸ਼੍ਰੀ ਮੁਕਤਸਰ ਸਾਹਿਬ। ਲੈ ਵੀ ਦੋਸਤੋ, ਦੋ ਬੰਬ ਵਰਗੀਆਂ ਕਾਰਾਂ ਵਿਖਾਉਣ ਲੱਗੇ ਆਪਾਂ ਤੁਹਾਨੂੰ, ਇੱਕ ਛੋਟੇ ਬਜਟ ਦੀ ਆ, ਇੱਕ ਵੱਡੇ ਬਜਟ ਦੀ ਆ। ਪਹਿਲਾਂ ਆਪਾਂ ਛੋਟੇ ਬਜਟ ਦੀ ਬਈ ਇਹ ਹੁੰਦੀ ਬਣ ਜਾਣਕਾਰੀ।
ਗੱਲ ਇਦਾਂ ਜੀ, ਅਲਟੋ ਹੈ ਦੋ ਹਜ਼ਾਰ ਅਠਾਰਾਂ ਮਾਡਲ K ਦਸ, V X I variant ਹੈ।
ਠੀਕ ਹੈ। ਹੂੰ ਹੂੰ
ਵੀਰ ਨੂੰ ਕਹੋ ਓਵਰਆਲ ਚੈੱਕ ਕਰਵਾ ਦੇ ਕਾਰ।
ਠੀਕ ਹੈ।
ਕਾਰ ਚੱਲੀ ਹੈ ਸਿਰਫ ਚੌਦਾਂ ਹਜ਼ਾਰ ਕਿਲੋਮੀਟਰ। ਇੱਕ ਤਾਂ ਮੀਟਰ ਚੈੱਕ ਕਰਵਾਵਾਂਗੇ ਜੀ ਇਹਦਾ, ਫਿਰ ਟਾਇਰਾਂ ਦੇ ਮਾਰ ਕੇ ਚੈੱਕ ਕਰਵਾਵਾਂਗੇ।
ਠੀਕ ਹੈ ਜੀ। ਲੈ ਵੀ ਦੋਸਤੋ, ਹੂੰ ਹੂੰ
ਵੀਰ ਨੂੰ ਕਹੂੰਗਾ ਮੀਟਰ ਚੈੱਕ ਕਰਵਾਵੇ ਕਾਰ ਦਾ।
ਕੁਛ ਵੀ ਨਹੀਂ ਚੱਲੀ ਹੈਗੀ ਗੱਡੀ ਇਹ, ਐਵਰੇਜ ਵਧੀਆ ਹੁੰਦੀ ਹੈ, ਘੱਟ ਖਰਚੇ ਵਾਲੀ ਕਾਰ ਆ, ਫੈਮਿਲੀ ਕਾਰ, ਛੋਟੇ ਪਰਿਵਾਰ ਵਾਸਤੇ।
ਉਸ ਤੋਂ ਬਾਅਦ ਵੀਰ ਨੂੰ ਕਹੂੰਗਾ ਟਾਇਰ ਚੈੱਕ ਕਰਵਾ ਦੇ।
ਠੀਕ ਹੈ ਜੀ। ਐਮ ਆਰ ਐਫ ਦੇ ਟਾਇਰ ਆ, ਜਮਾਂ ਹੀ ਨਵੇਂ ਵਰਗੇ ਆ।
ਇਹ ਨਹੀਂ ਇੱਕ ਟਾਇਰ, ਅਗਲੇ ਨੂੰ ਵੀ ਝਾਤੀ ਮਰਵਾ ਦੇ।
ਹੂੰ ਬਿਲਕੁਲ।
ਅਠਾਰਾਂ ਮਾਡਲ ਦੇ ਟਾਇਰ ਦੇਵਾਂਗੇ ਜੀ ਨਾਲ।
ਠੀਕ ਹੈ ਜੀ। ਹੂੰ
ਗੁੱਡੀ ਚੈੱਕ ਕਰਵਾ ਦੇ ਹੁਣ।
ਠੀਕ ਹੈ ਜੀ। ਇਹ ਜਮਾਂ ਹੀ।
ਸਿਰਫ ਚੌਦਾਂ ਹਜ਼ਾਰ ਚੱਲੀ ਕਾਰ ਹੈ।
ਹੂੰ
ਕਾਰ ਚੌਦਾਂ ਹਜ਼ਾਰ ਚੱਲੀ, ਅਠਾਰਾਂ ਮਾਡਲ ਕੇ ਟੈਨ V X I, ਬਹੁਤ ਘੱਟ ਵਿਕਾਊ ਮਿਲਦੀ।
ਠੀਕ ਹੈ।
ਆਪਣੇ ਕੋਲ ਕਾਰ ਖੜੀ ਹੈ, ਘੱਟ ਚੱਲੀ ਕਾਰ ਦਾ ਰੇਟ ਆ ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਿਆ।
ਹੂੰ ਹੂੰ
ਕਈ ਵੀਰ ਮੇਰੇ ਕਰਨਗੇ ਮਹਿੰਗੀ ਹੈ, ਮਹਿੰਗੀ।
ਠੀਕ ਹੈ ਜੀ।
ਜਿਹਨੇ ਵੀਰੇ ਲੈਣੀ ਹੈ, ਉਹਨੂੰ ਪਤਾ ਵੀ ਚੌਦਾਂ ਹਜ਼ਾਰ ਚੱਲੀ ਨਹੀਂ ਮਿਲਦੀ, ਉਹਨੇ ਲੈ ਹੀ ਜਾਣੀ ਹੈ।
ਹੂੰ ਹੂੰ ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਜਿਹਨੇ ਨਹੀਂ ਲੈਣੀ, ਉਹਦੇ ਵਾਸਤੇ ਸਾਰਾ ਕੁਝ ਹੀ ਮਹਿੰਗਾ।
ਹੂੰ ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਹਾਂਜੀ, ਆਲ ਓਰੀਜਨਲ ਦੀ ਗਾਰੰਟੀ ਹੈ। ਪਹਿਲੇ ਨਾਂ ਦੀ ਕਾਰ ਆ, ਆਰਮੀ ਅਫਸਰ ਦੀ ਕਾਰ ਆ।
ਹੂੰ ਠੀਕ ਹੈ ਜੀ।
ਨਵੇਂ ਸੀਟ ਕਵਰ ਆ, ਇੰਟੀਰੀਅਰ ਦੀ ਨਵੀਂ ਆ।
ਹੂੰ ਕਿ ਕਿੰਨੇ ਦੀ ਦੇ ਦਾਂਗੇ ਬਾਈ ਫਿਰ ਗੱਡੀ ਇਹ?
ਹਾਂਜੀ, ਤਿੰਨ ਲੱਖ ਅੱਸੀ ਹਜ਼ਾਰ ਦੀ ਕਾਰ ਦੇ ਦਾਂਗੇ, ਤਿੰਨ ਲੱਖ ਦਾ ਲੋਨ ਕਰਾ ਦਿਆਂਗੇ ਜੀ।
ਲੋਨ ਵਗੈਰਾ ਲੈ ਦੋਸਤੋ, ਅੱਸੀ ਹਜ਼ਾਰ ਰੁਪਏ ਲਿਆਓ, ਤੁਸੀਂ ਆਹ ਲੈ ਕੇ ਜਾ ਸਕਦੇ ਹੋ। ਤੇ ਉਸ ਤੋਂ ਬਾਅਦ ਆਹ ਤੁਹਾਡੇ ਵਾਸਤੇ ਗੱਡੀ ਲੈ ਕੇ ਆ ਗਏ ਆ, ਇਹ ਵੀ ਝੋਟੇ ਜਿੰਨੀ ਜਾਣ ਵਾਲੀ ਗੱਡੀ ਆ। ਬਾਕੀ ਹੁਣ ਆਪਾਂ ਬਾਈ ਤੋਂ ਲੈਂਦੇ ਆ ਜਾਣਕਾਰੀ।
ਇਹ ਕਾਰ ਦੀ ਗੱਲ ਕਰਾਂਗੇ ਜੀ। ਪਹਿਲੀ ਗੱਲ ਤਾਂ ਦਿਖਾਵਾਂਗੇ ਜੀ, ਅਠਾਈ ਗਿਆਰਾਂ ਦੋ ਹਜ਼ਾਰ ਤੇਈ ਮਾਡਲ ਹੈ।
ਠੀਕ ਹੈ।
ਇਹ ਕਾਰ ਉਹ ਬੰਦਾ ਪਰਚੇਜ਼ ਕਰਦਾ ਜਿਹਨੂੰ ਲਗਜ਼ਰੀਅਸ ਬਾਰੇ ਪਤਾ ਹੈ ਵੀ ਲਗਜ਼ਰੀ ਕੀ ਹੁੰਦਾ।
ਹੂੰ ਹੂੰ ਪਤਾ ਹੂੰ ਜਿਹਨੇ ਗੱਡੀ ਚਲਾਉਣ ਦਾ ਸਵਾਦ ਲੈਣਾ, ਉਹ ਸਵਾਦ ਆਵੇ ਗੱਡੀ ਚਲਾਉਣ ਦਾ।
ਦੋ ਹਜ਼ਾਰ ਤੇਈ ਮਾਡਲ ਹੈ, ਪੈਟਰੋਲ ਦੇ ਵਿੱਚ ਹੀ ਕਾਰ ਆਉਂਦੀ ਹੈ ਜੀ।
ਠੀਕ ਹੈ ਜੀ।
ਸਕੋਡਾ ਸਕੋਡਾ ਸਲਾਵੀਆ ਸਟਾਈਲ ਮਾਡਲ ਹੈ ਇਹ, ਇੱਕ ਪੁਆਇੰਟ ਪੰਜ ਪੈਟਰੋਲ ਦੇ ਵਿੱਚ।
ਠੀਕ ਹੈ। ਹੂੰ ਹੂੰ ਠੀਕ ਹੈ। ਉਧਰ
ਇੰਟੀਰੀਅਰ ਵੀਰ ਨੂੰ ਕਹੂੰਗਾ ਚੈੱਕ ਕਰਾਵੇ।
ਠੀਕ ਹੈ।
ਚੱਲੀ ਹੈ ਸਿਰਫ ਬਾਈ ਹਜ਼ਾਰ ਮੀਟਰ, ਚੈੱਕ ਕਰਾਵੇ, ਸਟੀਅਰਿੰਗ ਵੀਲ ਚੈੱਕ ਕਰਵਾਵੇ।
ਠੀਕ ਹੈ ਜੀ। ਲੈਸ ਡਰਿਵਨ, ਸਿਰਫ ਬਾਈ ਹਜ਼ਾਰ ਚੱਲੇ।
Paddle shifting gear,
ਠੀਕ ਹੈ।
ਆਟੋਮੈਟਿਕ D S G gear ਦੇ ਵਿੱਚ ਕਾਰ ਹੈ।
ਠੀਕ ਹੈ ਜੀ।
ਵੈਂਟੀਲੇਟਰ ਸੀਟਾਂ ਕਾਰ ਦੀਆਂ, ਸਨਰੂਫ ਵਾਲਾ ਮਾਡਲ ਹੈ।
ਹੂੰ ਹੂੰ ਠੀਕ ਹੈ ਜੀ।
ਨਾਲ ਦੇ ਟਾਇਰ ਆ, ਤੇਈ ਹਜ਼ਾਰ ਚੱਲੀ ਹੈ, ਪਹਿਲੇ ਨਾਂ ਤੇ ਤੇ ਫੁੱਲ ਇੰਸ਼ੋਰਡ ਆ ਕਾਰ ਦਾ।
ਠੀਕ ਹੈ ਜੀ। ਪਹਿਲੇ ਨਾਂ ਤੇ ਬੀਮਾ ਫੁੱਲ, ਗੱਡੀ ਜਮਾਂ ਨਵੇਂ ਨਵੇਂ ਵਰਗੀ ਪਈ ਆ।
ਇਹਦੇ ਵਿੱਚ ਸੰਦੀਪ ਆਪਾਂ ਹੈਵੀ ਡਿਸਕਾਊਂਟ ਹੋ ਜਾਊਗਾ ਕਾਰ ਦੇ ਵਿੱਚ। ਹੈਵੀ ਡਿਸਕਾਊਂਟ ਕਿਵੇਂ ਹੋ ਜੂ?
ਠੀਕ ਹੈ। ਹੂੰ ਹੂੰ
ਨਵੀਂ ਨਾਲੋਂ ਵਧੀਆ ਫਾਇਦਾ ਹੋ ਜੂ। ਨਵੀਂ ਕਾਰ ਅੱਜ ਲੈਣੀ ਹੋਵੇ, ਇੱਕੀ ਲੱਖ ਪੰਜਾਹ ਹਜ਼ਾਰ ਰੁਪਏ ਦੀ ਕਾਰ ਹੈ ਇਹ, ਪੰਜਾਹ ਸੱਠ ਹਜ਼ਾਰ ਡਿਸਕਾਊਂਟ ਦੇ ਦੇਣਗੇ।
ਠੀਕ ਹੈ।
ਇਹਦੇ ਨਾਲ ਚਾਰ ਸਾਲਾਂ ਦੀ ਵਾਰੰਟੀ, ਐਕਸਟੈਂਡ ਵਾਰੰਟੀ ਲਈ ਵੀ ਹੈ ਨਾਲ, ਐਕਸਟਰਾ ਲਈ ਵੀ ਹੈ ਕਾਰ ਦੇ ਨਾਲ।
ਹੂੰ ਬਿਲਕੁਲ। ਠੀਕ ਹੈ।
ਇਹ ਕਾਰ ਆਪਾਂ ਦੇ ਦਿਆਂਗੇ ਚੌਦਾਂ ਲੱਖ ਪੱਚੀ ਹਜ਼ਾਰ ਰੁਪਏ ਦੀ।
ਸਿੱਧਾ ਸਿੱਧਾ ਫਾਇਦਾ, ਸੱਤ ਅੱਠ ਲੱਖ ਦਾ ਫਾਇਦਾ।
ਸਿੱਧਾ ਸਿੱਧਾ ਸੱਤ ਲੱਖ ਰੁਪਏ ਦਾ ਫਾਇਦਾ ਹੁੰਦਾ ਆਪਣੇ ਤੋਂ ਕਾਰ ਲੈਣ ਦਾ, ਸਿਰਫ ਬਾਈ ਹਜ਼ਾਰ ਚੱਲੀ ਕਾਰ। ਬੰਦੇ ਦੀ ਐਲੀਜੀਬਿਲਟੀ ਬਣਦੀ ਹੋਵੇ, ਲੋਨ ਸੌ ਪਰਸੈਂਟ ਹੋ ਜਾਊਗਾ।
ਠੀਕ ਹੈ ਜੀ। ਠੀਕ ਹੈ। ਲੈ ਦੋਸਤੋ, ਲੋਨ ਵੀ ਕਰ ਦਾਂਗੇ ਬਾਈ ਨਾ ਸੌ ਪਰਸੈਂਟ, ਪੰਜ ਸਟਾਰ ਸੇਫਟੀ ਰੇਟਿੰਗ ਹੈ ਗੱਡੀ ਦੀ।
ਹਾਂਜੀ, ਤੇ ਬਹੁਤ ਘੱਟ ਵਿਕਾਊ ਮਿਲਦੀ ਹੈ। ਇਹਦੇ ਵਿੱਚ ਦੋ ਇੰਜਨ ਆਉਂਦੇ, ਇੱਕ ਪੁਆਇੰਟ ਜ਼ੀਰੋ ਤੇ ਇੱਕ ਪੁਆਇੰਟ ਪੰਜ।
ਹੂੰ ਹੂੰ ਠੀਕ ਹੈ।
ਇਹ ਇੱਕ ਪੁਆਇੰਟ ਪੰਜ ਇੰਜਨ ਵਾਲੀ ਜਿਹੜੀ ਇੱਕੀ ਲੱਖ ਪੰਜਾਹ ਹਜ਼ਾਰ ਦੀ ਨਵੀਂ ਕਾਰ ਹੈ, ਟੌਪ ਐਂਡ ਵੇਰੀਐਂਟ ਹੈ, D S G gear ਦੇ ਵਿੱਚ ਹੈ, ਪੈਡਲ ਸ਼ਿਫਟਿੰਗ ਗੇਅਰ ਹੈ ਇਹਦੇ, ਸੱਤ ਗੇਅਰ ਆਉਂਦੇ ਆ ਇਹਦੇ, ਸੱਤ ਗੇਅਰਾਂ ਵਾਲੀ ਹੈ ਜੀ ਇਹ।
ਠੀਕ ਹੈ। ਹੂੰ ਹੂੰ ਠੀਕ ਹੈ। ਠੀਕ ਹੈ ਜੀ। ਤੇ ਜਹਾਜ਼ ਵਾਂਗੂ ਉੱਡੂਗੀ, ਇਹੋ ਜਿਹੀ ਗੱਡੀ ਆ ਇਹ।
ਹਾਂਜੀ,
ਤੇ ਉਸ ਤੋਂ ਬਾਅਦ ਟਾਇਰ ਲਾਈਵ ਪਹਿਲਾਂ ਇੱਥੇ ਚੱਕ ਲੈ ਸ਼ਾਹੀ ਟਾਇਰ ਲਾਈਵ ਦਾ, ਐਡੀ ਵਧੀਆ ਤੇ ਸਾਫ਼ ਪਈ ਆ, ਨਵੇਂ ਵਰਗੇ ਟਾਇਰ ਤੇ ਲਾਏ ਆ, ਕਲਰ ਵੀ ਸੋਹਣਾ ਆ, ਨੰਬਰ ਵੀ ਸੋਹਣਾ। ਬਾਕੀ ਹੁਣ ਲੈਨੇ ਆ ਫਿਰ ਬਾਈ ਦਾ।
ਦੋ ਹਜ਼ਾਰ ਅਠਾਰਾਂ ਦੀ ਮੈਨੂਫੈਕਚਰਿੰਗ ਨਿਕਲੀ ਉੱਨੀ ਚ ਹੈ, ਰਜਿਸਟਰਡ ਵੀ ਉੱਨੀ ਹੈ।
ਠੀਕ ਹੈ ਜੀ। ਠੀਕ ਹੈ।
ਦੋ ਹਜ਼ਾਰ ਉੱਨੀ, ਬਵੰਜਾ ਹਜ਼ਾਰ ਚੱਲੀ ਹੈ ਕਾਰ।
ਹਾਂਜੀ, ਚੁਰੰਜਾ ਹਜ਼ਾਰ ਚੱਲੀ ਹੈ ਕਾਰ।
ਠੀਕ ਹੈ ਜੀ।
ਟੱਚ ਪੈਨਲ, ਅਲੋਏ ਟਾਇਰ, ਸਭ ਕੁਝ ਐਕਸਟਰਾ ਲੱਗਿਆ ਵਾ।
ਹੂੰ ਹੂੰ ਠੀਕ ਹੈ।
ਨਵੀਂ ਕਾਰ ਆ, ਡੀਜ਼ਲ ਦੇ ਵਿੱਚ ਕਾਰ ਹੈ ਜੀ ਇਹ।
ਠੀਕ ਹੈ ਜੀ।
ਡੀਜ਼ਲ ਕਾਰਾਂ ਬੰਦ ਹੋ ਚੁੱਕੀਆਂ, ਪਰ ਆਪਣੇ ਕੋਲ ਡੀਜ਼ਲ ਕਾਰ ਹਾਜ਼ਰ ਅਵੇਲੇਬਲ ਖੜੀ ਆ।
ਠੀਕ ਹੈ।
ਇਹ ਕਾਰ ਵੀ ਡੀਜ਼ਲ ਦੇ ਵਿੱਚ ਬਹੁਤ ਰੀਅਰ ਹੀ ਕਾਰ ਵਿਕਾਊ ਮਿਲਦੀ ਹੈ, ਘੱਟ ਚੱਲੀ।
ਹੂੰ
ਕਾਰ ਦਾ ਰੇਟ ਹੈ ਯੈਸ ਨੋ ਵਾਲਾ ਛੇ ਲੱਖ ਤੇ ਪਝੱਤਰ ਹਜ਼ਾਰ ਰੁਪਿਆ।
ਠੀਕ ਹੈ।
ਛੇ ਲੱਖ ਰੁਪਏ ਤੱਕ ਦਾ ਕਾਰ ਦੇ ਉੱਪਰ ਹੋ ਜਾਊਗਾ ਲੋਨ।
ਹੂੰ ਹੂੰ ਠੀਕ ਹੈ।
ਹਾਂਜੀ,
ਲੈ ਦੋਸਤੋ, ਛੇ ਲੱਖ ਦਾ ਲੋਨ ਹੋ ਜਾਊਗਾ, ਥੋੜੇ ਪੈਸੇ ਲਿਆਓ ਤੇ ਆ ਤੁਸੀਂ ਲੈ ਕੇ ਜਾ ਸਕਦੇ ਹੋ। ਨਵੇਂ ਵਰਗੀ ਹੋਰ ਆਈ ਟਵੰਟੀ ਲੈ ਕੇ ਆ ਗਏ ਆ, ਨਵੇਂ ਵਰਗੀ ਇਹ ਲੱਗ ਰਹੀ। ਬਾਕੀ ਹੁਣ ਲੈਣੇ ਆ ਬਾਈ ਤੋਂ ਜਾਣਕਾਰੀ।
ਇਹ ਪੈਟਰੋਲ ਦੇ ਵਿੱਚ ਹੈ ਜੀ, ਛੋਟੇ ਬਜਟ ਦੀ ਕਾਰ ਆ, ਦੋ ਹਜ਼ਾਰ ਸੋਲਾਂ ਮਾਡਲ ਆ, ਇਕਿਆਸੀ ਹਜ਼ਾਰ ਚੱਲੀ ਹੈ, ਫਿਰੋਜ਼ਪੁਰ ਦਾ ਨੰਬਰ ਆ, ਦੂਜੇ ਨਾਂ ਤੇ ਹੈ, ਮੈਗਨਾ ਆਪਸ਼ਨ ਵਾਲਾ, ਬਿਲਕੁਲ ਨਵੀਂ ਕਾਰ ਆ।
ਠੀਕ ਹੈ ਜੀ। ਠੀਕ ਹੈ। ਠੀਕ ਹੈ। ਹੂੰ ਹੂੰ ਠੀਕ ਹੈ ਜੀ।
ਚਾਰ ਲੱਖ ਤੇ ਪੈਂਤੀ ਹਜ਼ਾਰ ਦੀ ਕਾਰ ਮਿਲ ਜੂ ਪੈਟਰੋਲ ਦੇ ਵਿੱਚ।
ਠੀਕ ਹੈ।
ਸਾਢੇ ਤਿੰਨ ਲੱਖ ਰੁਪਏ ਦਾ ਕਾਰ ਦੇ ਉੱਪਰ ਬੈਂਕ ਤੋਂ ਕਰਾ ਦਿਆਂਗੇ ਆਪਾਂ ਲੋਨ।
ਠੀਕ ਹੈ।
ਨਵੇਂ ਟਾਇਰ ਆ, ਨੋਨ ਐਕਸੀਡੈਂਟਲ ਦੀ ਗਾਰੰਟੀ, ਆਲ ਓਰੀਜਨਲ ਦੀ ਰਿਟਰਨ ਦੇ ਵਿੱਚ ਲਿਖ ਕੇ ਦਿੱਤੀ ਜਾਊਗੀ।
ਠੀਕ ਹੈ ਜੀ। ਰੇਟ ਵਗੈਰਾ ਵੀ ਕਿੰਨਾ ਕਿਹਾ ਸੀ?
ਹਾਂਜੀ, ਸਿਰਫ ਚਾਰ ਪੈਂਤੀ ਦੀ, ਸਾਢੇ ਤਿੰਨ ਲੱਖ ਦਾ ਹੋ ਜਾਊਗਾ।
ਰੇਟ ਕਿੰਨਾ ਕਿਹਾ ਸੀ ਤਾਂ ਬਾਈ? ਠੀਕ, ਲੋਨ ਵਗੈਰਾ ਹੋ ਜੂ? ਠੀਕ ਹੈ ਜੀ। ਚਾਰ ਪੈਂਤੀ ਆ ਤੇ ਲੋਨ ਬਾਈ ਨੇ ਦੱਸਤਾ ਆ। ਉਸ ਤੋਂ ਬਾਅਦ ਇੱਕ ਹੋਰ ਲੈ ਕੇ ਆਏ ਆ ਕਰੇਟਾ ਚਿੱਟੇ ਰੰਗ ਦੇ ਵਿੱਚ ਆ, ਪਰ ਇਹ ਹੁਣ ਫਿਰ ਲੈਣੇ ਆ ਬਾਕੀ ਆਪਾਂ ਬਾਈ ਤੋਂ ਜਾਣਕਾਰੀ।
ਮੀਂਹ ਪਿਆ ਹੋਇਆ ਜੀ, ਮੌਸਮ ਖਰਾਬ ਸੀਗਾ, ਉਵੇਂ ਦਿਖਾ ਦਿੰਨੇ ਆ।
ਹੂੰ ਹੂੰ ਠੀਕ ਹੈ।
ਦੋ ਹਜ਼ਾਰ ਵੀਹ ਮਾਡਲ ਹੈ, ਨਵੀਂ ਸ਼ੇਪ ਦੇ ਵਿੱਚ ਹੈ, ਪਹਿਲੇ ਨਾਂ ਦੀ ਕਾਰ ਹੈ, ਸਤਵੰਜਾ ਹਜ਼ਾਰ ਚੱਲੀ ਹੈ, ਕੰਪਨੀ ਰਿਕਾਰਡ।
ਹੂੰ ਹੂੰ ਠੀਕ ਹੈ। ਹੂੰ ਹੂੰ
ਇੰਟੀਰੀਅਰ ਵੀਰ ਨੂੰ ਕਹੂੰਗਾ ਚੈੱਕ ਕਰਾਵੇ, ਜਮਾਂ ਨਵਿਆਂ ਵਰਗਾ।
ਠੀਕ ਹੈ ਜੀ। ਇੰਟੀਰੀਅਰ ਤੁਸੀਂ ਵੇਖੋ।
ਡੀਜ਼ਲ ਇੰਜਨ ਹੈ ਜੀ, ਬੇਸ ਮਾਡਲ ਦੇ ਵਿੱਚ,
ਠੀਕ ਹੈ। ਨਵਿਆਂ ਵਰਗੀ ਇੰਟੀਰੀਅਰ ਬਿਲਕੁਲ ਨੀਟ ਐਂਡ ਕਲੀਨ ਪਿਆ, ਤੁਸੀਂ ਵੇਖੋ।
ਨਵੇਂ ਸੀਟ ਕਵਰ ਹੈ।
ਹੂੰ ਹੂੰ
ਕਾਰ ਦਾ ਯੈਸ ਨੋ ਵਾਲਾ ਪ੍ਰਾਈਸ ਹੈ ਜੀ ਦਸ ਲੱਖ ਤੇ ਦਸ ਹਜ਼ਾਰ ਰੁਪਿਆ।
ਠੀਕ ਹੈ।
ਸਿੰਗਲ ਪੀਸ ਹੈ, ਰੇਟ ਵੀ ਵਾਜਬ ਹੈ।
ਹੂੰ ਹੂੰ
ਨਵੀਂ ਸ਼ੇਪ ਦੇ ਵਿੱਚ ਤੁਹਾਨੂੰ ਇਸ ਰੇਟ 'ਚ ਕਾਰ ਨਹੀਂ ਮਿਲੂਗੀ ਘੱਟ ਚੱਲੀ ਵੀ।
ਠੀਕ ਹੈ।
ਦਸ ਲੱਖ ਦਸ ਹਜ਼ਾਰ ਦੀ ਕਾਰ ਦੇ ਦਿਆਂਗੇ, ਸਾਢੇ ਅੱਠ ਲੱਖ ਰੁਪਏ ਤੱਕ ਦਾ ਕਾਰ ਦੇ ਉੱਪਰ ਬੈਂਕ ਤੋਂ ਕਰਾ ਦਿਆਂਗੇ ਲੋਨ।
ਠੀਕ ਹੈ। ਲੋਨ। ਠੀਕ ਹੈ ਜੀ। ਲੈ ਵੀ ਦੋਸਤੋ, ਲੋਨ ਵੀ ਹੋ ਜਾਣਾ, ਬਾਕੀ ਰੇਟ ਬਾਈ ਨੇ ਦੱਸਤਾ ਹੋਇਆ ਕਰੇਟਾ। ਦੋਸਤੋ, ਆਹ ਆਪਾਂ ਤੁਹਾਡੇ ਵਾਸਤੇ ਲੈ ਕੇ ਗਏ ਛੋਟੇ ਬਜਟ ਦੀ ਆ ਵਰਨਾ ਇਹ। ਟਾਇਰ ਲਾਏ ਤੁਸੀਂ ਵੇਖ ਲਿਆ, ਗੱਡੀ ਬਹੁਤ ਸਾਫ਼ ਪਈ ਹੈ। ਬਾਕੀ ਆਪਾਂ ਬਾਈ ਤੋਂ ਲੈਣੇ ਜਾਣਕਾਰੀ।
ਹਰਿਆਣੇ ਦਾ ਨੰਬਰ ਹੈ ਜੀ।
ਠੀਕ ਹੈ।
ਨੰਬਰ ਆਪਾਂ ਜਿੱਥੋਂ ਦਾ ਵੀ ਬੰਦਾ ਪਰਚੇਜ਼ ਕਰੂਗਾ, ਆਪਾਂ ਪੰਜਾਬ ਦਾ ਲਵਾ ਕੇ ਦੇਵਾਂਗੇ।
ਠੀਕ ਹੈ ਜੀ।
ਨਵੀਂ ਕਾਰ ਆ, ਨੋਨ ਐਕਸੀਡੈਂਟਲ ਆ, ਡੀਜ਼ਲ ਦੇ ਵਿੱਚ S X double air bag ਵਾਲੀ ਕਾਰ ਜਮਾ ਨਵੀਂ ਹੈ।
ਠੀਕ ਹੈ।
ਕਾਰ ਦਾ ਯੈਸ ਵਾਲਾ ਪ੍ਰਾਈਸ ਆ ਤਿੰਨ ਲੱਖ ਚਾਲੀ ਹਜ਼ਾਰ ਰੁਪਿਆ।
ਠੀਕ ਹੈ ਜੀ।
ਤਿੰਨ ਲੱਖ ਚਾਲੀ ਹਜ਼ਾਰ ਦੀ ਕਾਰ ਦੇ ਦਿਆਂਗੇ।
ਹੂੰ ਹੂੰ
ਕੋਸ਼ਿਸ਼ ਕਰਕੇ ਦੋ ਤੋਂ ਸਵਾ ਦੋ ਲੱਖ ਰੁਪਏ ਤੱਕ ਦਾ ਬੈਂਕ ਤੋਂ ਕਰਾ ਦਿਆਂਗੇ ਆਪਾਂ ਲੋਨ।
ਠੀਕ ਹੈ।
ਜਮਾ ਨਵੀਂ ਕਾਰ ਹੈ, ਹਰਿਆਣਾ ਨੰਬਰ ਹੈ, ਪਰ ਨੰਬਰ ਆਪਾਂ ਪੰਜਾਬ ਦਾ ਲਵਾ ਕੇ ਦੇਵਾਂਗੇ ਜੀ।
ਹੂੰ ਹੂੰ
ਵਰਨਾ ਐਸ ਐਕਸ ਦੋ ਹਜ਼ਾਰ ਤੇਰਾਂ ਕਨਫਰਮ,
ਠੀਕ ਹੈ। ਰੇਟ ਕਿੰਨੇ ਕਿਹਾ ਸੀ ਤਾਂ?
ਤਿੰਨ ਚਾਲੀ ਦੀ ਜੀ, With Punjab number.
ਠੀਕ ਹੈ। ਠੀਕ ਹੈ। ਲੈ ਦੋਸਤੋ, ਨੰਬਰ ਲਵਾ ਕੇ ਸਣੇ ਨੰਬਰ ਬਾਈ ਨੇ ਰੇਟ ਦੱਸਤਾ ਆ।
ਜੇ ਇਕੱਲੀ ਐਨਓਸੀ ਲੈਣੀ ਹੈ ਜਾਂ ਹਰਿਆਣੇ ਦਾ ਬੰਦਾ ਪਰਚੇਜ਼ਰ ਹੈ ਕੋਈ, ਉਹਨੂੰ ਤਿੰਨ ਲੱਖ ਰੁਪਏ ਦੇ ਦਿਆਂਗੇ ਐਨਓਸੀ ਨਾਲ, ਪਰ ਐਨਓਸੀ ਨਾਲ ਲੋਨ ਨਹੀਂ ਹੋਣਾਗਾ, ਲੋਨ ਪੰਜਾਬ ਨੰਬਰ ਲਾ ਕੇ ਆਏਗਾ।
ਹੂੰ ਠੀਕ ਹੈ ਜੀ। ਠੀਕ ਹੈ ਜੀ। ਇੱਕ ਆਪਾਂ ਤੁਹਾਡੇ ਵਾਸਤੇ ਆਹ ਲੈ ਕੇ ਗਏ ਜ਼ੀਰੋ ਜ਼ੀਰੋ ਸੰਤਾਲੀ ਆ ਤੇ ਬਾਈ ਨੇ ਵਕੀਲ ਤੋਂ ਚੱਕੀ ਗੱਡੀ ਤੇ ਗੱਡੀ ਜਮਾਂ ਹੈ ਲੱਗਦਾ ਸਾਫ਼ ਪਈ ਹੈ। ਬਾਕੀ ਹੁਣ ਲੈਣੇ ਬਾਈ ਤੋਂ ਜਾਣਕਾਰੀ ਆਪਾਂ।
ਇਹ ਡਾਇਰੈਕਟ ਡੀਲ ਹੈ ਜੀ ਪਾਰਟੀ ਨਾਲ ਜਿਹਦੀ ਕਾਰ ਆ, ਪੇਡ ਨੰਬਰ ਹੈ ਕਾਰ ਦਾ, ਪਹਿਲੇ ਨਾਂ ਦੀ।
ਠੀਕ ਹੈ। ਹੂੰ ਹੂੰ ਠੀਕ ਹੈ।
ਚੁਹੱਤਰ ਹਜ਼ਾਰ ਕਿਲੋਮੀਟਰ ਕੰਪਨੀ ਰਿਕਾਰਡ ਚੱਲੀ ਹੈ, S X variant ਹੈ ਵੀ, H T X sorry.
ਠੀਕ ਹੈ, ਠੀਕ ਹੈ ਜੀ।
Sunroof, diesel, manual, ਨਵੀਂ ਕਾਰ ਹੈ, ਪਹਿਲੇ ਨਾਂ ਤੇ ਹੈ, ਛੋਟਾ ਨੰਬਰ ਨਾਲ ਹੀ ਮਿਲ ਜਾਣਾ ਕਾਰ ਦਾ।
ਹੂੰ ਠੀਕ ਹੈ। ਹੂੰ ਹੂੰ ਠੀਕ ਹੈ ਜੀ।
ਕਾਰ ਦਾ ਰੇਟ ਹੈ ਯੈਸ ਨੋ ਵਾਲਾ ਦਸ ਲੱਖ ਰੁਪਈਆ।
ਠੀਕ ਹੈ,
ਦਸ ਲੱਖ ਰੁਪਏ ਦੀ ਕਾਰ ਮਿਲ ਜੂ, ਅੱਠ ਲੱਖ ਰੁਪਏ ਦਾ ਤਾਂ ਕਾਰ ਦੇ ਉੱਪਰ ਆਪਾਂ ਲੋਨ ਕਰਾ ਦਿਆਂਗੇ।
ਠੀਕ ਹੈ ਜੀ। ਲੈ ਦੋਸਤੋ, ਰੁਪਿਆ ਦੋ ਲੱਖ ਲਿਆਓ, ਆਹ ਤੁਸੀਂ ਲੈ ਕੇ ਜਾ ਸਕਦੇ ਹੋ। ਕੇ ਆਰ ਈ ਜ਼ੀਰੋ ਜ਼ੀਰੋ ਸੰਤਾਲੀ ਨੰਬਰ ਆ, ਸੋਹਣਾ ਨੰਬਰ ਆ। ਇੱਕ ਆਹ ਲੈ ਕੇ ਆ ਗਏ ਆ ਚੌਵੀ ਪੱਚੀ ਦੀ, ਦੇਖਿਆ ਸਾਡੇ ਗੱਡੀ ਦੀ ਐਵਰੇਜ ਹੀ ਆ, ਨੰਬਰ ਵੀ ਸੋਹਣਾ, ਪੰਜਾਹ ਨੰਬਰ ਦੀ ਆ। ਬਾਕੀ ਆਪਾਂ ਹੁਣ ਲੈਨੇ ਆ ਬਾਈ ਤੋਂ ਜਾਣਕਾਰੀ।
ਦੋ ਹਜ਼ਾਰ ਸਤਾਰਾਂ ਮਾਡਲ ਹੈ, ਪਹਿਲੇ ਨਾਂ ਦੀ ਕਾਰ ਹੈ, ਬਿਆਸੀ ਤਿਰਾਸੀ ਹਜ਼ਾਰ ਚੱਲੀ ਹੈ, ਡੀਜ਼ਲ ਵੇਰੀਐਂਟ ਹੈ, smart hybrid, top end model ਹੈ, Z D I plus, neat and clean interior ਹੈ।
ਠੀਕ ਹੈ ਜੀ। ਹੂੰ ਠੀਕ ਹੈ, ਠੀਕ ਹੈ। ਸਾਫ ਇੰਟੀਰੀਅਰ ਦੀ ਗੱਡੀ ਹੈ, ਤੁਸੀਂ ਵੇਖੋ ਇੱਧਰ, ਸਿਆਜ਼ ਵਧੀਆ ਐਵਰੇਜ ਆ, ਟੌਪ ਮਾਡਲ ਆ ਇਹ। ਤੇ ਬਾਈ ਫਿਰ ਕੀ?
ਕਾਰ ਦੇ ਰੇਟ ਦੀ ਗੱਲ ਕਰਾਂਗੇ, ਕਾਰ ਦਾ ਰੇਟ ਹੈ ਯੈਸ ਨੋ ਵਾਲਾ ਛੇ ਲੱਖ ਰੁਪਈਆ ਜੀ।
ਠੀਕ ਹੈ ਜੀ।
ਛੇ ਲੱਖ ਦੀ ਕਾਰ ਦੇ ਦਿਆਂਗੇ, ਪੰਜ ਲੱਖ ਰੁਪਏ ਦਾ ਕੋਸ਼ਿਸ਼ ਕਰਕੇ ਬੈਂਕ ਤੋਂ ਕਰਾ ਦਿਆਂਗੇ ਕਾਰ ਦੇ ਉੱਪਰ ਆਪਾਂ ਲੋਨ।
ਠੀਕ ਹੈ।
ਨੌਨ ਐਕਸੀਡੈਂਟਲ ਦੀ, ਮੀਟਰ ਦੀ, ਪੱਕੇ ਪੰਜਾਬ ਨੰਬਰ ਦੀ ਰਿਟਨ ਦੇ ਵਿੱਚ ਲਿਖ ਕੇ ਗਾਰੰਟੀ ਦਿੱਤੀ ਜਾਊਗੀ।
ਹੂੰ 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 ਠੀਕ ਹੈ। ਲੈ ਦੋ ਗਰਾਂਟਾਂ ਵਰਾਂਟਾਂ ਫੁੱਲ ਆ, ਆ ਜਾਓ ਫਿਰ। ਇੱਕ ਆਪਾਂ ਤੁਹਾਡੇ ਵਾਸਤੇ ਆਹ ਲੈ ਕੇ ਆ ਗਏ ਆ, ਗਿਆਰਾਂ ਛਿਆਹਠ ਨੰਬਰ ਆ, ਸਿਆਜ਼ ਸੋਹਣੀ ਕਾਰ ਆ ਵੀ, ਪਿਆਰਾ ਜਿਹਾ ਕਲਰ ਆ। ਬਾਕੀ ਲੈਣੇ ਆ ਬਾਈ ਜਾਣ।
ਇਹ ਵੀ Z D I plus ਹੈ, ਟੌਪ ਵਾਲਾ ਮਾਡਲ ਹੈ, ਦੋ ਹਜ਼ਾਰ ਸੋਲਾਂ ਮਾਡਲ ਹੈ, ਚੱਲੀ ਇਹ ਵੀ ਬਿਆਸੀ ਤਿਰਾਸੀ ਹਜ਼ਾਰ ਕੰਪਨੀ ਰਿਕਾਰਡ, ਨਾਮ ਪਹਿਲੇ ਦੀ ਹੈ, ਪੱਕੇ ਨੰਬਰ ਦੀ ਹੈ, ਨੀਟ ਐਂਡ ਕਲੀਨ ਇੰਟੀਰੀਅਰ ਹੈ।
ਠੀਕ ਹੈ ਜੀ। ਠੀਕ ਹੈ। ਹੂੰ ਤੇ ਦੋਸਤੋ, ਪੱਕੇ ਪੰਜਾਬ ਨੰਬਰ ਦੀ ਇੰਟੀਰੀਅਰ ਤੁਸੀਂ ਵੇਖ ਲਿਆ, ਸਾਫ਼ ਆ ਬਿਲਕੁਲ, ਪਿਆਰਾ ਜਿਹਾ ਕਲਰ ਆ।
ਕਾਰ ਦਾ ਰੇਟ ਹੈ ਯੈਸ ਨੋ ਵਾਲਾ ਪੰਜ ਲੱਖ ਪਝੱਤਰ ਹਜ਼ਾਰ ਰੁਪਈਆ, ਸਾਢੇ ਚਾਰ ਲੱਖ ਰੁਪਏ ਦਾ ਕਾਰ ਦੇ ਉੱਪਰ ਬੈਂਕ ਤੋਂ ਲੋਨ ਕਰਾ ਦਿਆਂਗੇ।
ਠੀਕ ਹੈ ਜੀ।
ਪੱਕੇ ਪੰਜਾਬ ਨੰਬਰ ਦੀ, Z D I plus, non accidental, ਆਲ ਓਰੀਜਨਲ ਦੀ ਗਾਰੰਟੀ ਰਿਟਰਨ ਚ ਲਿਖ ਕੇ ਦਿੱਤੀ ਜਾਊ।
ਹੂੰ ਠੀਕ ਹੈ। ਲੈ ਦੋ ਗਰਾਂਟਾ ਵਰਾਂਟਾ ਫੁੱਲ ਆਈਡੀ ਕਿ ਵਧੀਆ ਸਾਫ਼ ਪਈ ਆ। ਸੋ ਜਿਹੜੀ ਆਹ ਕਾਰ ਆ ਨਾ, ਇਹ ਕਾਰ ਤਾਂ ਜਦੋਂ ਆਈ ਸੀ ਮੈਂ ਸਨੀ ਬਾਈ ਨੂੰ ਉਹਦੀ ਕਹਿਤਾ ਸੀ ਵੀ ਇਹ ਗੱਡੀ ਤਾਂ ਆਪਾਂ ਵਿਖਾਉਣੀ ਹੀ ਵਿਖਾਉਣੀ ਯਾਰ, ਇੰਨੀ ਕਿ ਸਾਫ਼ ਪਈ ਆ ਇਹ। ਤੇ ਬਾਕੀ ਹੁਣ ਲੈਣੇ ਆ ਬਾਈ ਤੋਂ ਜਾਣਕਾਰੀ। ਬਾਈ ਦੱਸੋ ਇਹ ਗੱਡੀ ਬਾਰੇ।
ਅਲਕਾਜ਼ਾਰ ਹੈ ਜੀ, ਦੋ ਹਜ਼ਾਰ ਬਾਈ ਮਾਡਲ, ਬਹੁਤ ਡਿਮਾਂਡ ਦੇ ਵਿੱਚ ਕਾਰ ਹੈ ਕਿਉਂਕਿ ਇਹਦੀ ਮਾਈਲੇਜ ਬਹੁਤ ਵਧੀਆ ਹੁੰਦੀ ਹੈ।
ਠੀਕ ਹੈ। ਹੂੰ ਠੀਕ ਹੈ।
ਲਗਜ਼ਰੀ ਫੀਚਰ ਸਾਰੇ ਹੀ ਆ ਜਾਂਦੇ ਆ, push button start, cruise control, steering control, wireless charger, panoramic sunroof, ਟੱਚ ਪੈਨਲ, ਸਾਰਾ ਕੁਝ ਆ ਜਾਂਦਾ।
ਹੂੰ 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 ਠੀਕ ਹੈ। ਹੂੰ ਹੂੰ ਠੀਕ ਹੈ।
ਚੱਲੀ ਹੈ ਸੰਤਾਲੀ ਹਜ਼ਾਰ, ਮੈਨੂਅਲ ਹੈ, ਸੱਤ ਸੀਟਰ ਦੇ ਵਿੱਚ ਕਾਰ ਹੈ।
ਠੀਕ ਲਿਆ ਸੰਦੀਪਨ। ਠੀਕ ਹੈ।
ਨਵੀਂ ਦਾ ਮਤਲਬ ਨਵੀਂ, ਪਹਿਲੇ ਨਾਂ ਦੀ, ਫੁੱਲ ਬੀਮਾ, ਨਾਲ ਦੇ ਟਾਇਰ ਆ ਜੀ ਕਾਰ ਦੇ, ਮਾਰ ਕੇ ਚੈੱਕ ਕਰਾ ਕੇ ਦੇਵਾਂਗੇ।
ਠੀਕ ਹੈ। ਠੀਕ ਹੈ ਜੀ।
ਟਾਇਰ ਪਏ ਵੀ ਬਹੁਤ ਵਧੀਆ ਪਿਆ, ਸੰਤਾਲੀ ਚੱਲ ਕੇ ਵੀ ਕਿਵੇਂ ਬਹੁਤ ਵਧੀਆ ਘਰ ਦੀ ਚੱਲੀ ਵੀ ਕਾਰ ਆ।
ਹੂੰ ਠੀਕ ਹੈ। ਮਗਰ
ਆਲ ਓਵਰ ਕਾਰ ਦੀ ਲੁੱਕ ਚੈੱਕ ਕਰਵਾਓ।
ਠੀਕ ਹੈ ਜੀ।
ਹਲੇ ਤੱਕ ਆਹ ਦੇਖੋ ਜੀ, ਮੈਲ ਉਵੇਂ ਦੀ ਉਵੇਂ ਚੜੀ ਵੀ ਹੈ ਕਾਰ ਨੂੰ।
ਹੂੰ ਹੂੰ ਜਿਵੇਂ ਆਈ ਆਪਾਂ ਉਵੇਂ ਵਿਖਾ ਰਹੇ ਹਾਂ।
ਆਹ ਲੋਗੋ ਦੇਖ ਲਓ, ਆਹ ਮੈਲ ਜਿਵੇਂ ਆਈ ਉਵੇਂ ਦਿਖਾਤੀ ਪਾਣੀ ਮਾਰ ਕੇ ਕੱਲੀ ਵਾਰ ਵੀ ਕਾਰ ਸਿਰਫ ਵਾਸ਼ਿੰਗ ਹੋਣ ਵਾਲੀ ਕਾਰ ਆ, ਪਾਲਿਸ਼ਿੰਗ ਹੋਣ ਵਾਲੀ।
ਹੂੰ ਠੀਕ ਹੈ ਜੀ। ਬਹੁਤ ਵਧੀਆ ਸਾਫ ਆ।
ਆਹ ਸਟੀਕਰ ਸਟੂਕਰ ਕੰਪਨੀ ਦਾ ਨਾਲ ਦਾ ਹੀ ਹੈ, ਡੀਜ਼ਲ,
ਠੀਕ ਹੈ ਜੀ। ਠੀਕ ਹੈ ਜੀ।
ਪਹਿਲੇ ਨਾਂ ਦੀ ਕਾਰ ਆ, ਸੱਤ ਸੀਟਰ ਦੇ ਵਿੱਚ, ਫੁੱਲ ਬੀਮਾ ਤਾਜ਼ਾ ਕਾਰ ਦਾ ਹੋ ਚੁੱਕਿਆ ਪਿਛਲੇ ਮਹੀਨੇ ਹੀ।
ਠੀਕ ਹੈ। ਠੀਕ ਹੈ।
ਕਾਰ ਨਵੀਂ ਲੈਣੀ ਹੋਵੇ ਏਜੰਸੀ ਚੋਂ ਇੱਕੀ ਪੰਜਾਹ ਦੀ ਨਵੀਂ ਹੈ ਜੀ ਇਹ, ਪਰ ਗਣਪਤੀ ਕਾਰ ਬਾਜ਼ਾਰ ਜੈਸਨੋ ਦੇ ਵਿੱਚ ਕਾਰ ਦੇ ਦੂਗਾ ਚੌਦਾਂ ਪੱਚੀ ਦੀ।
ਹੂੰ ਠੀਕ ਹੈ।
ਚੌਦਾਂ ਪੱਚੀ ਦੀ car, bumper to bumper original car, ਤੁਹਾਨੂੰ ਕਿਤੋਂ ਵਿਕਾਊ ਨਹੀਂ ਮਿਲੇਗੀ ਫਿਲਹਾਲ ਦੀ ਘੜੀ ਤਾਂ।
ਹੂੰ ਠੀਕ ਹੈ ਜੀ।
ਹਾਂਜੀ, ਚੌਦਾਂ ਪੱਚੀ ਦੀ ਕਾਰ ਦੇ ਦਿਆਂਗੇ, ਬਾਰਾਂ ਲੱਖ ਰੁਪਏ ਤੱਕ ਦਾ ਲੋਨ ਕਰਾ ਦਿਆਂਗੇ ਕਾਰ ਦੇ ਉੱਪਰ, ਤੇਰਾਂ ਦਾ ਵੀ ਕਰਾ ਦਿਆਂਗੇ, ਐਲੀਜੀਬਿਲਟੀ ਬਣਨੀ ਚਾਹੀਦੀ ਹੈ ਬੰਦੇ ਦੀ।
ਲੈ ਦੋਸਤੋ। ਹੂੰ ਠੀਕ ਹੈ ਜੀ। ਲੈ ਦੋਸਤੋ।
ਰਿਟਰਨ ਦੇ ਵਿੱਚ ਗਾਰੰਟੀ ਮਿਲੂਗੀ, ਸਿੰਗਲ ਇੰਚ ਵੀ ਪੇਂਟ ਨਹੀਂ ਕਾਰ, ਚੱਲੀ ਦੀ ਗਾਰੰਟੀ, ਪੱਕੇ ਨੰਬਰ ਦੀ ਗਾਰੰਟੀ, ਪਹਿਲੇ ਨਾਂ ਦੀ, ਡੀਜ਼ਲ ਮੈਨੂਅਲ, ਅਲਕਾਜ਼ਾਰ ਪ੍ਰੈਸਟੀਜ।
ਹੂੰ ਹੂੰ। ਹੂੰ ਠੀਕ ਹੈ, ਠੀਕ ਹੈ ਜੀ, ਪ੍ਰੈਸਟੀਜ। ਠੀਕ ਹੈ। ਲੈ ਦੋਸਤੋ, ਕੱਲੀ ਕੱਲੀ ਗੱਲ ਬਈ ਨੇ ਖੋਲਤੀ ਹੋਈ ਆ। ਬਾਕੀ ਅੱਜ ਤੁਹਾਨੂੰ ਆਪਾਂ ਕਾਰਾਂ ਵਿਖਾਈਆਂ, ਵਧੀਆ ਕਾਰਾਂ ਸੀਗੀਆਂ, ਸਾਫ਼ ਗੱਡੀਆਂ, ਵੀਆਈਪੀ ਨੰਬਰ ਸੀ, ਪੰਜਾਹ ਨੰਬਰ ਸੀ ਪਹਿਲੇ ਨਾਂ ਦੀਆਂ। ਪਰ ਤੁਹਾਨੂੰ ਆਉਣਾ ਪੈਣਾ, ਚਾਹੇ ਦੂਰ ਆ ਚਾਹੇ ਨੇੜੇ ਆ, ਗਣਪਤੀ ਕਾਰ ਬਾਜ਼ਾਰ ਸ੍ਰੀ ਮੁਕਤਸਰ ਸਾਹਿਬ। ਤੇ ਜੇ ਤੁਹਾਨੂੰ ਸਾਡੀ ਵੀਡੀਓ ਲੱਗੀ ਵਧੀਆ ਤੇ ਆਪਣਾ ਚੈਨਲ Sandeep Motors ਦੇ ਨਾਂ ਤੇ ਉਹਨੂੰ ਤੁਸੀਂ ਕਰੋ ਸ਼ੇਅਰ, ਲਾਈਕ ਤੇ ਸਬਸਕ੍ਰਾਈਬ। ਮਿਲਦੇ ਆਪਾਂ ਤੁਹਾਨੂੰ ਇਸੇ ਤਰ੍ਹਾਂ ਦੇ ਇੱਕ ਹੋਰ ਵਧੀਆ ਸਟਾਕ ਦੇ ਨਾਲ। ਧੰਨਵਾਦ ਦੋਸਤੋ।